ਸ਼ਰਾਬ ਸਾਡੇ ਸਮਾਜ ਵਿੱਚ ਆਦਿ ਤੋਂ ਹੀ ਰਹੀ ਹੈ, ਪਰੰਤੂ ਅੱਧੀ ਕੁ ਸਦੀ ਪਹਿਲਾਂ ਤੱਕ ਕਦੀ ਵੀ ਇਸ ਨੂੰ ਆਦਰ ਦੀ ਦ੍ਰਿਸ਼ਟੀ ਨਾਲ ਨਹੀਂ ਦੇਖਿਆ ਗਿਆ। ਪਰਹੇਜ਼ਗਾਰ ਵਿਅਕਤੀ ਸਦਾ ਸਤਿਕਾਰ ਦੇ ਪਾਤਰ ਤੇ ਚੰਗੇਰੇ ਇਨਸਾਨ ਸਮਝੇ ਜਾਂਦੇ ਹਨ।
ਕੀ ਕਰਨ ਦਾ ਪੇਪਰ? ਬੁੱਕ ਪੜ੍ਹਨ ਦਾ?
ਆਹ
ਇਹ ਕਿੱਥੋਂ ਕੱਢੀ ਪੁਰਾਣੀ ਜਿਹੀ ਬੁੱਕ?
ਕਿਤਾਬ ਇੱਥੇ ਆ, ਪਤਾ ਨੀ ਨਿਆਣਿਆਂ ਦੀ ਕੀ ਕਿਹਦੀ ਪਈ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮੈਂ ਕਹਿੰਦੀ ਹਾਂ ਵੀ ਆਪਾਂ ਹਸਰਤ ਨੂੰ ਉਹਦੇ ਨਾਨਕੇ ਨਾ ਛੱਡ ਆਈਏ।
ਕਿਉਂ?
ਇੱਧਰ ਤੁਹਾਨੂੰ ਪਤਾ ਵਾ ਨਿੱਕੇ ਨਿਆਣਿਆਂ ਦੀ ਫੀਸ ਹੀ ਮਸਾਂ ਦਿੱਤੀ ਜਾਂਦੀ ਹੈ ਤੇ ਇਹਦੀ ਫੀਸ ਕਲਾਸ ਵੱਡੀ ਹੋ ਗਈ ਤੇ ਹੁਣ ਫੀਸ ਨਹੀਂ ਭਰੀ ਜਾਂਦੀ। ਮੈਡਮ ਦਾ ਰੋਜ਼ ਫੋਨ ਆਉਂਦਾ ਵਾ ਕਿ ਕੁੜੀ ਦੀ ਫੀਸ ਭਰੋ, ਨਹੀਂ ਤੇ ਫਿਰ ਮੈਂ ਸਕੂਲੇ ਨਾ ਆਇਆ ਭੇਜਿਆ ਕਰੋ, ਕਲਾਸ 'ਚ ਨਹੀਂ ਬਿਠਾਉਣਾ। ਤੇ 2 ਕੁ ਸਾਲ ਉੱਥੇ ਲਵਾ ਲੈਂਦੇ, ਫਿਰ ਤੁਹਾਡਾ ਕੰਮ ਚੱਲ ਜਾਏਗਾ, ਫਿਰ ਆਪਾਂ ਲੈ ਆਵਾਂਗੇ ਕੁੜੀ।
ਉਹ ਨਹੀਂ, ਜਵਾਕ ਆਪਣੇ ਘਰੇ ਹੀ ਵਧੀਆ ਰਹਿੰਦੇ ਆ।
ਨਹੀਂ, ਬਥੇਰਾ ਕਰਦੀਆਂ ਵੀ ਇੱਧਰ ਇਹਦੀਆਂ ਮਾਮੀਆਂ, ਉਹਨਾਂ ਰੱਖ ਰੁੱਖ ਲੈਣੀ, 2 ਕੁ ਸਾਲ ਔਖੇ ਸੌਖੇ ਕੱਢ ਲਈਏ ਜਦੋਂ ਆਪਣਾ ਕੰਮ ਚੱਲ ਜਾਏਗਾ।
ਮੈਂ ਵੇਖਿਆ ਭਲਾ ਉਹਨਾਂ ਨੂੰ ਕਿੰਨਾ ਕਰਦੀਆਂ।
ਨਹੀਂ, ਅਜੇ ਨਾਨੀ ਨਾਨੀ ਹੈਗੀ ਹਸਰਤ ਦੀ।
ਨਹੀਂ, ਉਹਦੀ ਵਿਚਾਰੀ ਮਾਤਾ ਦੀ ਬਜ਼ੁਰਗ ਦੀ, ਉਹਦੀ ਕੀ ਚੱਲਦੀ ਉੱਥੇ ਕਿਹੜੀ, ਏਦਾਂ ਥੋੜ੍ਹੀ ਨਾ ਹੁੰਦਾ ਆਪਣੇ ਦਾ।
ਹੁੰਦਾ ਤਾਂ ਨਹੀਂ ਹੈ, ਨਹੀਂ ਜੀਅ ਤੇ ਨਹੀਂ ਕਰਦਾ ਘੱਲਣ ਨੂੰ, ਪਰ ਕੀ ਕਰੀਏ ਹੁਣ, ਮਜਬੂਰੀ ਨੂੰ ਸਭ ਕੁਝ ਕਰਨਾ ਪੈਂਦਾ ਵਾ। ਹੈਂ, ਨਿੱਕੇ ਨਿਆਣਿਆਂ ਦੀ ਫੀਸ ਹੀ ਮਸਾਂ ਭਰੀ ਜਾਂਦੀ, ਫਿਰ ਕੁੜੀ ਦੀ 2-3 ਮਹੀਨੇ ਹੋ ਗਏ ਫੀਸ ਪਈ ਦੇਣ ਵਾਲੀ, ਰੋਜ਼ ਮੈਡਮ ਦਾ ਫੋਨ ਆਉਂਦਾ, ਤੁਹਾਨੂੰ ਕੀ ਪਤਾ, ਤੁਸੀਂ ਤੇ ਬਾਹਰ ਚੱਲ ਜਾਂਦੇ ਹੋ।
ਬੇਗਾਨੇ ਧੀ ਪੁੱਤ ਨੂੰ ਕੋਈ ਨਹੀਂ ਸਾਂਭਦਾ ਇੱਥੇ।
ਹੂੰ।
ਚੱਲ ਵੇਖ ਲੈ, ਮਰਜ਼ੀ ਤੇਰੀ, ਓਦਾਂ ਮੈਂ ਅਜੇ ਤੱਕ ਵੇਖਿਆ ਨਹੀਂ, ਬੇਗਾਨੇ ਨਿਆਣੇ ਨੂੰ ਕੋਈ ਸਾਂਭਦਾ ਨਹੀਂ ਹੁੰਦਾ, ਨਾਲੇ ਜ਼ਮਾਨਾ ਤੈਨੂੰ ਪਤਾ ਕਿਹੜਾ ਜਾਣ ਡਿਆ।
ਨਹੀਂ, ਜਿੰਨਾ ਚਿਰ ਨਾਨੀ ਜਿਉਂਦੀ ਓਨਾ ਚਿਰ ਤੇ ਚੱਲ ਯਕੀਨ ਆ ਵੀ ਨਹੀਂ ਕੁਛ ਕਰਦੀਆਂ। ਚੱਲ ਵੈਸੇ ਤੇ ਜਦੋਂ ਮੈਂ ਜਾਂਦੀ ਘੜੀ ਦੀ ਘੜੀ ਬਥੇਰਾ ਕਰਦੀਆਂ ਵਾ, ਤੇ ਅੰਦਰ ਵੜ ਕੇ ਚੱਲ ਕਿਸੇ ਦੇ ਕੀ ਵੇਖਿਆ ਨਾ, ਚੱਲ ਕੁੜੀ ਸਿਆਣੀ, ਇਹਨੇ ਦੱਸ ਹੀ ਦੇਣਾ, ਜੇ ਨਾ ਚੰਗਾ ਕਰਨਗੇ ਤਾਂ ਆਪਾਂ ਲੈ ਆਵਾਂਗੇ ਆਪਣੀ ਕੁੜੀ। ਹੂੰ।
ਚੱਲ ਫੋਨ ਕਰਕੇ ਪੁੱਛ ਲੈ ਫਿਰ ਉਹਨਾਂ ਨੂੰ ਕੀ ਆਂਦੀਆਂ।
ਫੋਨ ਕੀ ਕਰਨਾ ਵਾ, ਆਪਾਂ ਚੱਲ ਜਾਂਦੇ ਹਾਂ, ਐਡਮਿਸ਼ਨ ਦਾ ਟਾਈਮ ਹੋ ਗਿਆ, ਜੇ ਐਡਮਿਸ਼ਨ ਹੋਣੀ ਆ 2 ਮਹੀਨਿਆਂ 'ਚ ਹੋਣੀ ਆ, ਤੇ ਜੇ ਆਪਾਂ ਲੇਟ ਹੋ ਗਏ, ਇੱਦਾਂ ਹੀ ਫੋਨ ਕਰਦੇ ਰਹੇ ਤੇ ਕਹਿੰਦਾ ਐਡਮਿਸ਼ਨਾਂ ਨਹੀਂ ਹੋਣੀਆਂ, ਮੁੜ ਕੇ ਕੁੜੀ ਨਾ ਇੱਧਰ ਜੋਗੀ ਰਹਿ ਜੂ ਨਾ ਉੱਧਰ ਜੋਗੀ, ਸਾਲ ਮਾਰਿਆ ਜਾਊ ਕੁੜੀ ਦਾ। ਚੱਲ ਜਾਂਦੇ, ਜੇ ਮੋੜ ਦੇਣਗੇ ਤੇ ਘਰ ਆ ਜਾਂਗੇ, ਇਹ 'ਚ ਕੀ ਹੈ, ਤੇ ਦਸ ਸੌ ਰੁਪਈਏ ਦਾ ਤੇਲ ਹੀ ਹੈ, ਇੱਥੇ ਤੇ ਹੈਗਾ ਉਹਨਾਂ ਦਾ ਪਿੰਡ। ਹੈਂ, ਚੱਲੀਏ?
ਚਲੋ ਮਰਜ਼ੀ ਤੁਹਾਡੀ ਯਾਰ।
ਕੁੜੀ ਨੂੰ ਪੁੱਛਣਾ ਹੈ ਕਿ ਰਹਿਣ ਦੀਏ? ਉਹਨੇ ਨਿਆਣੀ ਨੇ ਕੀ ਆਖਣਾ ਉੱਥੇ, ਨਿਆਣਿਆਂ ਨਾਲ ਜੀ ਲੱਗ ਜਾਣਾ, ਹੈਗੇ ਉੱਥੇ ਨਿਆਣੇ ਉਹਨਾਂ ਦੇ।
ਉਹਨੂੰ ਨਿਆਣੇ ਨੇ ਕੀ ਕਹਿਣਾ।
ਹੂੰ।
ਠੀਕ ਆ, ਚਲੋ।
ਚੱਲੀਏ ਫਿਰ, ਇੱਦਾਂ ਹੀ ਚੱਲ ਜਾਂਦੇ, ਕੱਪੜੇ ਪਾਏ ਤਾਂ ਹੈਗੇ ਤੁਸੀਂ।
ਆਹੋ, ਮੈਂ ਤੇ ਹੁਣੇ ਆਇਆ ਉੱਥੋਂ ਸ਼ਹਿਰੋਂ ਆਇਆ।
ਅੱਗੇ ਆਪਾਂ ਲੇਟ ਹੋ ਗਏ, ਸ਼ਾਮਾਂ ਦਾ ਟਾਈਮ ਹੋ ਗਿਆ ਵਾ, ਤੇ ਆਪਾਂ ਮੋੜ ਆਵਾਂਗੇ ਨਾ ਛੇਤੀ। ਹੈਂ, ਤੇ ਨਿਆਣੇ ਨਿੱਕੇ ਦਾਦੀ ਕੋਲ ਛੱਡ ਜਾਂਦੇ, ਨਿੱਕੇ ਰਹਿਣ ਦਿੰਦੇ ਘਰੇ ਹੀ।
ਕੀ ਖੜਨਾ ਉਹਨਾਂ ਨੂੰ?
ਉਹਨਾਂ ਨੂੰ ਉਹ ਨਹੀਂ, ਉਹ ਹੁਣੇ ਉਹਨਾਂ ਨੇ ਸੌਂ ਜਾਣਾ ਰਾਹ 'ਚ, ਮੁੜ ਕੇ ਵੇਖਾਂਗੇ ਤਾਂ।
ਹਾਂ, ਆਪਾਂ ਆ ਜਾਣਾ ਅੱਧੇ ਘੰਟੇ ਚ, ਆਪਾਂ ਮੋੜ ਆਉਣਾ, ਆਪਾਂ ਇੰਨਾ ਚਿਰ ਥੋੜੀ ਬਹਿਣਾ। ਜੇ ਰੱਖ ਲੈਣਗੇ ਠੀਕ ਹੈ, ਜੇ ਨਾ ਰੱਖਣਗੇ ਤਾਂ ਵੀ ਠੀਕ ਆ। ਮੈਂ ਚੰਗਾ ਫਿਰ ਮੈਂ ਫੜ ਲਾਂ ਝੋਲਾ ਝਾਲਾ ਜਿਹਾ ਕੁੜੀ ਦਾ ਬੈਗ, ਕੱਪੜੇ ਪਾ ਲਾਂ ਦੋ ਕੁ ਸੂਟ ਉਹਦੇ।
ਚੱਲ ਪਾ ਲਾ।
ਤੁਸੀਂ ਕੁੜੀ ਨਾਲ ਕਰ ਲਓ ਗੱਲਾਂ, ਪੁੱਛ ਲਓ ਜੇ ਕੁਛ ਆਂਦੀ ਨਿਆਣੀ ਤੇ ਪੁੱਛ ਲਓ, ਜੇ ਆਂਦੀ ਚੱਲ ਜਾ। ਮੈਂ ਤਾਂ ਮੰਨ ਹੀ ਜਾਣਾ, ਉਹਦੇ ਨਿਆਣੇ ਨਾਲ ਜੀ ਲੱਗ ਹੀ ਜਾਂਦਾ ਹੁੰਦਾ, ਪਰ ਫਿਰ ਵੀ ਇੱਕ ਵਾਰੀ ਕੁੜੀ ਨੂੰ ਪੁੱਛ ਹੀ ਲਓ। ਮੈਂ ਪਾਉਣੀ ਆ ਕੱਪੜੇ, ਪਾ ਲਾਂ ਕੁੜੀ ਦੇ।
ਅੱਛੂ, ਜਾਣਾ ਪੁੱਤ ਨਾਨਕੇ?
ਹਾਂ।
ਰਹਿ ਪਏਗੀ ਉੱਥੇ?
ਹਾਂ।
ਜੀ ਲੱਗ ਜੂਗਾ ਫਿਰ? ਚਲੋ ਫਿਰ, ਚੱਲ ਫਿਰ ਚੱਲ ਜਾਂਦੇ ਫਿਰ, ਪਾ ਲਾ ਕੱਪੜੇ।
ਚਲੋ ਚੱਲੀਏ, ਪਾ ਲਏ ਮੈਂ ਕੱਪੜੇ। ਚੱਲ ਆ ਹੱਸੂ ਪੁੱਤ, ਚੱਪਲ ਪਾ ਲਾ।
ਤੂੰ ਇਹ ਪਹਿਲਾਂ ਹੀ ਪਾ ਕੇ ਰੱਖੇ, ਸਲਾਹ ਪਹਿਲਾਂ ਹੀ ਕੀਤੀ ਮੈਨੂੰ ਪੁੱਛਣ
ਸਲਾਹ ਕੀ, ਮੇਰਾ ਤੇ ਕਿੰਨੇ ਦਿਨਾਂ ਦਾ ਧਿਆਨ ਹੀ, ਮੈਂ ਤੁਹਾਨੂੰ ਕਹਿਣ ਹੀ ਨਹੀਂ ਡਈ, ਰੋਜ਼ ਮੈਂ ਆਖਣਾ ਪੁੱਛਦੀ ਪੁੱਛਦੀ, ਪੁੱਛਿਆ ਹੀ ਨਹੀਂ ਜਾਂਦਾ।
ਓਏ ਆ ਕਿਤਾਬ ਜੀ ਮੇਰੀ ਰੱਖ ਲੈ ਤੂੰ, ਥੋੜੀ ਜਿਹੀ ਪੜ੍ਹੀ ਆ, ਬਾਕੀ ਬਾਅਦ ਚ ਪੜ੍ਹਦਾ। ਚੱਲ।
ਹਾਂ, ਚਲੋ ਚੱਲੀਏ, ਆ ਜਾ ਹੱਸੂ।
ਕੰਮ ਕੀਤਾ ਮਾਤਾ, ਬਹੁਤ ਗਰਮੀ ਬਾਹਰ ਤੇ ਕੰਮ ਹੀ ਮਸਾਂ ਹੀ ਹੁੰਦੇ ਆ। ਹੋਰ ਤੁਸੀਂ ਰੋਟੀ ਖਾ ਲਈ ਆ?
ਖਾ ਲਈ।
ਨਿੱਕੀ ਨੇ ਫੜਾਤੀ ਰੋਟੀ?
ਫੜਾਤੀ।
ਅੱਛਾ, ਮੈਂ ਕਿਹਾ ਚੱਲ ਤੁਸੀਂ ਰੋਟੀ ਖਾ ਕੇ ਤੇ ਲੰਮੇ ਪਾਓ ਹਨਾ, ਗਰਮੀ ਬੜੀ ਜ਼ਿਆਦੀ ਆ।
ਹਮ।
ਕੀ ਕਰਨ ਡਏ ਜੇ?
ਬਹੁਤ ਗਰਮੀ ਆ, ਜਾਨ ਖਾਧੀ।
ਬੈਠੇ ਆ।
ਬੈਠੇ ਆ।
ਕੀ ਕਰਦੇ ਆਈ?
ਬਹੁਤ ਗਰਮੀ, ਮੈਂ ਤੇ ਆ ਮਸਾਂ ਹੀ ਕੰਮ ਰਸੋਈ ਦੇ ਭਾਂਡੇ ਮਾਂਜਣੇ ਬੜੇ ਔਖੇ ਲੱਗਦੇ ਈ।
ਬੜਾ ਮੰਦਾ ਹਾਲ ਹੋਇਆ ਪਿਆ ਕਿਤੇ ਗਰਮੀ ਨੇ ਤੇ ਜਾਨ ਹੀ
ਹਮ।
ਅੱਜ ਤੇ ਇੱਕ ਆਪਣੀ ਮੈਂ ਮੱਝ ਵੀ ਨਹੀਂ ਮਿਲੀ।
ਖਾ ਲਈ।
ਹਾਂ।
ਉਹਨੇ ਨੀ ਲੱਤ ਚੁੱਕ ਗਈ ਆ। ਮੈਂ ਵੇਖ ਆਈ ਹਾਂ, ਗਈ ਹਾਂ ਬਾਲਟੀ ਲੈ ਕੇ, ਉਹ ਨਹੀਂ ਮਿਲੀ।
ਅੱਛਾ। ਹਾਂ।
ਤੇ ਹੁਣ ਦੋਧੀ ਨੂੰ ਘੱਟ ਪਿਆ ਦੁੱਧ।
ਹਾਂ।
ਤੇ ਇਹਨੂੰ ਨਾ ਦੱਸਿਓ ਮਾਸਟਰ ਨੂੰ, ਫਿਰ ਆਖੂਗਾ ਵੀ ਘੱਟ ਪਾਇਆ।
ਹਾਂ।
ਉਹਨੇ ਆਖਣਾ ਖਰੇ ਵੱਧ ਪਾ ਬਣਾ ਲਿਆ ਤੇ ਸਵੇਰੇ
ਹਮ ਹਮ।
ਨਹੀਂ, ਉਹਨੂੰ ਪੱਠੇ ਨਹੀਂ ਪਏ ਗੇ ਤਾਂ ਨਹੀਂ ਮਿਲੀ, ਪੱਠੇ ਨਹੀਂ ਪਏ।
ਭਈਆਂ ਦੀ।
ਹੁਣ ਝੋਨੇ ਨੂੰ ਚੱਲ ਜਾਂਦੇ ਆ ਤੇ ਕੰਮ ਵੇਲੇ ਕੁ ਵੇਲੇ ਪੈਂਦੇ ਆ, ਦੁੱਧ ਫਿਰ ਦਿੰਦੀਆਂ ਹੀ ਨੀ ਗੇ।
ਹਮ।
ਤੇ ਦੀਦੀ ਤੂੰ ਐਂ ਕਰੀ ਵੀ ਸਵੇਰੇ ਦੁੱਧ ਆਪਾਂ ਨੂੰ ਕਿੱਲੋ ਫੜਨਾ ਪੈਣਾ ਵਾ, ਕੱਦੂ ਨਹੀਂ ਮਾਰਿਆ।
ਹਾਂ।
ਦੁੱਧ ਕਿਹੜਾ ਕੋਈ ਸਿੱਧੇ ਮੂੰਹ ਦਿੰਦਾ ਵਾ, ਕਿਸੇ ਦੇ ਘਰੋਂ ਲੈਣ ਚੱਲ ਜਾ ਦੁੱਧ ਤੇ ਕੋਈ ਦਿੰਦਾ? ਦੁੱਧ ਦੋਧੀ ਤੋਂ ਲੈ ਲਾਂਗੇ, ਐਵੇਂ ਕਿਸੇ ਦੇ ਘਰੋਂ ਥੋੜੀ।
ਆਹ ਦੁੱਧ ਵੀ ਆਉਂਦਾ ਸੱਚ ਸਵੇਰੋ ਸਵੇਰੇ ਨਾ।
ਹਮ।
ਦੋਧੀ ਤੋਂ ਲੈ ਲਾਂਗੇ।
ਚੇਤੇ ਨਾਲ ਹੀ ਨਾ ਬਾਅਦ ਚ ਮੇਰੇ ਸਿਰ ਹੀ ਨਾ ਸਾਰੇ ਪੈ ਜਾਓ ਗੱਲ। ਉਹ ਪਤਾ ਕੀ ਆ, ਦੁੱਧ ਚੇਤੇ ਨਾਲ ਕਿੱਲੋ ਕੁ ਵੱਧ ਫੜਨਾ ਪੈਣਾ, ਭਈਆਂ ਦੀ ਚਾਹ ਵੀ ਇਸ ਕਰੇ ਇੱਕ ਕਿ ਦੋ ਬਣਨੀ ਆ।
ਹਾਂ। ਚਲੋ ਫੜ ਲਾਂਗੇ, ਫੜਾਂਗੇ। ਹਮ।
ਹਾਂ, ਇਹ ਵੀ ਨਹੀਂ ਅਜੇ ਰੋਟੀ ਪਾਣੀ ਦੇ ਬਾਅਦ ਚ 12 ਵੱਜ ਗਏ ਦੁਪਹਿਰਾਂ ਦੇ।
ਹਮ। ਨਾ।
ਕੰਮ ਗਰਮੀ ਵੀ ਬੜੀ, ਇੱਕ ਲਾਈਟ ਵੀ ਮੋਟਰਾਂ ਵਾਲੀ ਆਖਣ ਦਾ ਆਉਂਦੀ ਨੀ ਗੀ
ਹੂੰ।
ਹਮ।
ਤੇ ਵਿਚਾਰੇ ਖਪਾਉਂਦਾ ਇਹ ਬਾਹਰ ਸਵੇਰ ਦੇ ਕਿਤੇ।
ਲੈਟ ਸਵਾਹ ਆਉਣੀ ਆ। ਆ ਮੈਂ ਗਈ ਨਹੀਂ ਦਵਾਈ ਲੈਣ ਜਦੋਂ, ਉੱਥੇ ਤੇ ਖੰਭੇ ਚੁੱਕਣ ਦੇ, ਖੰਭੇ ਕਿੰਨੇ ਡਿੱਗ ਗਏ ਹਨੇਰੀ ਦੇ ਨਾਲ।
ਹਾਂ।
ਹਮ।
ਹਾਂ ਹਾਂ।
ਹਾਂ,
ਹੈ ਨਹੀਂ ਆ ਮੋਟਰਸਾਈਕਲ ਦੀ ਆਵਾਜ਼ ਜੀ ਆਈ, ਪਰ ਕੌਣ ਆਇਆ? ਜਾ ਵੇਖ ਕੇ ਆ ਮਾੜਾ ਜਾ ਨੀ ਵੇਖ ਕੌਣ ਆਇਆ ਏ।
ਪਤਾ ਨਹੀਂ।
ਕੌਣ ਆਇਆ ਵੇਖ।
ਕਿੰਨੇ ਆਉਣਾ, ਜਾਂ ਇਹ ਤੁਰੇ ਫਿਰਦੇ ਹੋਣੇ ਆ। ਮੈਂ ਤੇ ਆ ਮਹਾ ਥੱਕ ਕੇ ਬੈਠੀ, ਮੇਰੇ ਤੋਂ ਨਹੀਂ ਜਾਇਆ ਜਾਂਦਾ ਸਾਨੂੰ।
ਨਹੀਂ, ਮੇਰੇ ਕੋਲ ਤੇ ਆਪ ਨਹੀਂ ਉੱਠਿਆ ਜਾਂਦਾ ਗਾ,
ਜਿੰਨੇ ਆਪਣਾ ਗਾਂਹ
ਵੇਖ।
ਥੱਕੇ ਪਏ ਆ।
ਆ ਜਾਊਗਾ ਅਗਲੇ ਹੀ ਹੁਣੇ ਪਾਣੀ ਪੂਣੀ ਲਾਇਆ, ਹੋਰ ਅੱਧੀ ਰਾਤ ਕਿੰਨੇ ਆਉਣਾ ਵਾ?
ਖਰੇ ਕੌਣ?
ਕਿੰਨੇ ਸਹੀ ਗੱਲ ਏ।
ਹਾਂ, ਤੇ ਖਾਈਏ ਆਪਾਂ ਵੀ ਰੋਟੀ ਖਾਈਏ ਦੋਵੇਂ ਜਣੀਆਂ।
ਆਪੇ ਆ ਜਾਓ ਜਿਹਨੂੰ ਲੋੜ ਹੋਏਗਾ।
ਹਾਂ।
ਆਹੋ, ਰੋਟੀ ਖਾਣੇ
ਆ।
ਇਹਨਾਂ ਦੇ ਖਰੇ ਨੇਰੇ ਆਉਣਾ ਤੇ ਆਪਾਂ ਤੇ ਖਾਈਏ।
ਨੇ ਰੋਟੀ ਖਾ ਕੇ ਤੇ ਨਿਆਣੇ ਲੈ ਕੇ ਤੇ ਲੰਮੇ ਪਈਏ ਆਪਾਂ, ਜਦੋਂ ਆਉਣਗੇ ਆਪੇ ਉਹਨਾਂ ਨੂੰ ਫੜਾ ਦਾਂਗੇ ਉਦੋਂ ਰੋਟੀ।
ਬਾਅਦ ਚ ਉਧਰੋਂ ਤੜਕੇ ਉੱਠਣਾ ਪੈਂਦਾ, ਨੀਂਦ ਵੀ ਨਹੀਂ ਪੂਰੀ ਹੁੰਦੀ।
ਨਾ ਨਾ, ਨੀਂਦ ਮੈਨੂੰ ਤੇ ਹੁਣੇ ਵਾਸੀਆਂ ਆਈ ਜਾਂਦੀਆਂ ਵਾ ਤੇ ਨੀਂਦ ਆਉਣ ਡਈ।
ਹਾਂ।
ਮੈਨੂੰ ਲੱਗਦਾ ਕੋਈ ਆਇਆ ਈ।
ਐ ਵੇਲੇ ਕਿੰਨੇ ਆਉਣਾ, ਛੱਡ ਪਰੇ। ਮੈਂ ਥੱਕੀ ਪਈ ਆ।
ਨਹੀਂ, ਘਰ ਬੂਹਾ ਅੰਦਰ ਵੜੀਆਂ ਵਾ, ਸਾਰਾ ਗੇਟ ਗੂਟ ਖੁੱਲਾ ਵਾ, ਤੂੰ ਇੱਕੋ ਗੱਲ ਨੂੰ ਕਰੀ ਜਾਂਦੀ।
ਗਲੀ ਚ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਏ?
ਅੱਛਾ, ਠੀਕ ਹੈ।
ਬਹਿ ਜਾ ਨਾਨੀ ਨੂੰ ਸਤਿ ਸ਼੍ਰੀ ਅਕਾਲ ਬੁਲਾ।
ਵਾਹਿਗੁਰੂ, ਸਤਿ ਸ੍ਰੀ ਅਕਾਲ ਬਾਈ ਜੀ।
ਬਹਿ ਜਾ, ਜਾ ਕੁਰਸੀ ਲਿਆ ਇੱਥੇ ਵੀਰ ਨੂੰ ਕਹੀ ਬਵੇ।
ਕੀ ਹਾਲ ਏ ਮੰਮੀ? ਠੀਕ ਹੋ ਨਾ?
ਠੀਕ ਹੈ।
ਅੱਛਾ, ਗੋਡੇ ਗਾਡੇ ਵਧੀਆ?
ਵਧੀਆ।
ਕਿੰਨਾ ਤੁਸੀਂ ਤਾਂ ਦੀਦੀ ਫੋਨ ਫਾਨ ਵੀ ਨੀ ਕੀਤਾ ਕੋਈ, ਚਾਂ ਚੱਕ ਗੇੜਾ।
ਤੁਸੀਂ ਚੰਗੇ ਨੇਰੇ ਪਏ ਤੋਂ ਆ ਗਏ ਜੇ, ਨਾ ਫੋਨ ਨਾ ਦੱਸਿਆ ਨਾ ਕੋਈ ਸੁੱਖ
ਸੁੱਖ ਵਾ?
ਹਾਂਜੀ ਹਾਂਜੀ, ਨਹੀਂ ਉਹ ਤਾਂ ਸੌਖੇ, ਫੋਨ ਕੀ ਕਰਨਾ ਸੀ?
ਹੈਗੀ।
ਪਾਣੀ ਤੇ ਮੈਂ ਹੀ ਲਿਆ।
ਹਨੇਰਾ ਹੋਇਆ ਸੀ ਕਿ ਚੱਲ ਘੜੀ ਕ ਬਹਿਣਾ ਵਾ, ਹੋ ਹੀ ਆਉਂਦੇ ਆ।
ਹਾਂ।
ਨਹੀਂ ਚੱਲ ਬੰਦਾ ਫੋਨ ਕਰ ਦਿੰਦਾ, ਪਤਾ ਹੁੰਦਾ ਵੀ ਪ੍ਰਾਹੁਣੇ ਆਉਣਾ ਵਾ।
ਸਲਾਹ ਬਣ ਗਈ ਅਚਾਨਕ ਹੀ ਤੇ ਫੋਨ ਕਰਨ ਦਾ ਟਾਈਮ ਹੀ ਨਹੀਂ ਲੱਗਾ।
ਝੋਨਾ ਝਾਨਾ ਲਾ ਲਿਆ ਜੇ?
ਲਾ ਲਿਆ।
ਝੋਨਾ ਹੀ ਗੜੀ ਕਿੰਨਾ ਕੁ ਲੱਗਣਾ।
ਹਾਂਜੀ, ਝੋਨਾ ਲਾ ਲਿਆ।
ਚਲੋ ਜਿੰਨਾ ਵੀ ਲਾਉਣਾ ਵਾ, ਲਾਉਣਾ ਤਾਂ ਹੈਗਾ ਹੀ ਆ ਨਾ।
ਥੋੜਾ ਹੀ ਰਹਿ ਗਿਆ। ਹੂੰ।
ਹਾਂਜੀ, ਲਾ।
ਅੱਛਾ, ਹੋਰ ਨਿੱਕੇ ਨੀ ਲਿਆਂਦੇ?
ਪੀ ਲਓ ਮੰਮੀ ਪਾਣੀ।
ਹਾਂਜੀ ਪੁੱਤ, ਤੂੰ ਵੀ ਪੀਣਾ?
ਇੱਥੋਂ ਦੇ ਦਿੰਨੀ ਮੈਂ ਭਾਬੀ ਜੀ, ਇਹ ਹੈਗਾ ਵਾ।
ਅੱਛਾ ਅੱਛਾ, ਚਲੋ ਠੀਕ ਆ। ਆ ਜਾ।
ਉਹ ਆਉਂਦਾ ਫੋਨ ਚਿੰਬੜ ਕੇ।
ਹਾਂ ਲੈ ਅਸ਼ੂ, ਪਾਣੀ ਪੀ ਲੈ।
ਲੈ ਕੱਪ ਲੈ ਆਵਾਂ, ਚੱਲ ਤੇ ਚਾਹ ਧਰ ਘੁੱਟ, ਮੈਂ ਕੱਪ ਲੈ ਆਵਾਂ।
ਪੁੱਤ, ਫੋਨ ਨਾ ਤੋੜ ਦੀ ਮੁੰਡੇ ਦਾ ਫੋਨ। ਜਾਂ ਫੋਨ ਸਾਂਭ ਕੇ ਰੱਖ ਲੈ, ਫੋਨ ਟੁੱਟ ਜੂ ਪੁੱਤ।
ਜਾਂ ਫੋਨ ਬੰਦ ਕਰੋ, ਆਵੇ ਭੈਣ ਆਈ, ਇਹਦੇ ਨਾਲ ਗੱਲਾਂ ਬਾਤਾਂ ਮਾਰੋ, ਖੇਡੋ ਤੁਸੀਂ। ਭਾਈ ਆਇਆ ਗਿਆ ਵੀ ਨੀ ਵੇਂਦੇ ਘਰ ਵੀ ਕੋਈ ਆਇਆ ਵਾ ਤੇ ਉਹਦੇ ਨਾਲ ਗੱਲਾਂ ਗੁੱਲਾਂ ਕਰ ਲਈਏ।
ਦੀਦੀ ਉਰੇ ਆਇਓ, ਮੈਂ ਤੁਹਾਡੇ ਨਾਲ ਗੱਲ ਕਰਨੀ।
ਆਈ ਆਈ, ਮੈਂ ਇੱਕ ਮਿੰਟ ਭਾਂਡੇ ਲੈ ਆਵਾਂ। ਬੰਦ ਕਰ ਵੇ, ਦੀਦੀ ਨਾਲ ਖੇਡ, ਭੈਣ ਆਈ।
ਕਿੱਦਾਂ ਆਈ ਹੈ ਤੂੰ?
ਤਾਂ ਮੰਮੀ ਜੀ, ਆਉਣਾ ਕੀ ਸੀ, ਕੁੜੀ ਨੂੰ ਛੱਡਣ ਆਈ ਆ।
ਹਾਂ।
ਹਾਂ, ਮੈਂ ਕਿਹਾ 2 ਕੁ ਸਾਲ ਪੜ੍ਹਾ ਦੋ ਹਾਂ ਕੁੜੀ ਨੂੰ, ਸਾਡਾ ਕੰਮ ਔਖਾ ਜਿਹਾ ਅਜੇ, ਨਿਆਣੇ ਨਿੱਕਿਆਂ ਦੀ ਫੀਸ ਤਾਰੀ ਜਾਣ ਡਈ ਤੇ ਵਿਚਾਰੀ ਦੀ ਕਲਾਸ ਵੱਡੀ ਆ ਤੇ ਫੀਸ ਨਹੀਂ ਤਾਰੀ ਜਾਣ ਡਈ, ਤੇ 2 ਕੁ ਸਾਲ ਲਵਾ ਦੋ ਕੁੜੀ ਦੇ। ਹੈਂ, ਲਵਾ ਦੋਗੇ?
ਹਾਂ, ਲਵਾ ਦੋ।
ਧੀਏ, ਤੂੰ ਆਪਣੇ ਭਰਾ ਭਰਜਾਈਆਂ ਨੂੰ ਪੁੱਛ, ਮੇਰੀ ਤੇ ਮੰਨੀ ਦੀ ਨਹੀਂ, ਗਿੱਟੇ ਗੋਡੇ ਮੇਰੇ ਦੁਖਦੇ ਤੇ ਨਾ ਮੈਨੂੰ ਕੋਈ ਪੁੱਛਦਾ ਹੀ ਹੈ।
ਪੁੱਛੂੰਗੀ ਮੰਮੀ ਜੀ, ਉਹਨਾਂ ਨੂੰ ਵੀ ਪੁੱਛੂੰਗੀ, ਪਰ ਥੋੜਾ ਜਿਹਾ ਤੁਸੀਂ ਵੀ ਕਹੋ ਨਾ ਵੀ ਚੱਲ ਰੱਖ ਲੈਨੀ ਆ, ਤੁਹਾਡੀ ਸਪੋਰਟ ਨਾਲ ਹੀ ਛੱਡ ਚੱਲੀ ਆ।
ਅੱਛਾ।
ਉਹਨਾਂ ਤੇ ਤੇ ਮੈਨੂੰ ਪਤਾ ਹੀ ਚੱਲ ਕਿੰਨਾ ਕੁ ਤੈਨੂੰ ਪਤਾ ਕਰਦੀਆਂ ਹੁੰਦੀਆਂ ਵਾਂ। ਮਾਮੀਆਂ ਤੇ ਜਿੰਨਾ ਕੁ ਕਰਦੀਆਂ ਓਨਾ ਕੁ ਹੀ ਕਰਦੀਆਂ ਵਾ, ਪਰ ਫਿਰ ਵੀ ਚੱਲ ਜਿੰਨਾ ਚਿਰ ਤੁਸੀਂ ਹੈਗੇ ਤੁਹਾਡੇ ਆਸਰੇ ਛੱਡ ਕੇ ਜਾਣੀ ਕੁੜੀ ਤੇ ਮੈਂ।
ਨਹੀਂ ਤਾਂ ਜੇ ਆਪ
2 ਕੁ ਸਾਲ ਲਵਾ ਦੋ ਚੱਲ ਔਖੇ ਸੌਖੇ ਹੋ ਕੇ, ਗਾਂਹ ਨੂੰ ਮੈਂ ਲੈ ਜੂੰ ਆਪਣੀ ਕੁੜੀ, ਮੈਂ ਹੁਣ ਪੱਕੀ ਥੋੜੀ ਛੱਡ ਜਾਣੀ ਤੁਹਾਡੇ ਕੋਲ।
ਨਾ, ਚੰਗਾ, ਇਹਨਾਂ ਨੂੰ ਪੁੱਛ ਲਾ ਆਪਣੇ ਭਰਜਾਈਆਂ ਨੂੰ, ਮੰਨਣਗੀਆਂ, ਮੰਨਣਗੀਆਂ ਕਿਉਂ ਨਾ।
ਹਾਂ ਹਾਂ, ਪੁੱਛੂ, ਉਹਨਾਂ ਨੂੰ ਵੀ ਪੁੱਛੂੰਗੀ।
ਪੁੱਛ ਲਾ।
ਹਾਂ।
ਹਾਂ, ਫਿਰ ਛੱਡ ਦੇ।
ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਉੱਥੋਂ ਹੀ, ਵੇਖ ਲਾ ਉਹ ਚਲ ਗਈਆਂ ਦੋਵੇਂ ਉੱਠ ਕੇ।
ਨਹੀਂ ਬੇਟੇ, ਤੁਸੀਂ ਤੁਹਾਨੂੰ ਉਦਾਂ ਹੀ ਲੱਗਦਾ, ਉਹ ਚਾਹ ਬਣਾਉਣ ਗਈਆਂ ਰਸੋਈ 'ਚ। ਹੈਂ, ਜੇ ਚਾਹ ਨਾ ਪਿਆਉਂਦੀਆਂ ਫਿਰ ਵੀ ਤੁਸੀਂ ਆਖਣਾ ਪਿਆਇਆ ਨੀ ਕੁਛ, ਇੱਥੇ ਹੀ ਗੱਲਾਂ ਮਾਰੀ ਜਾਂਦੀਆਂ। ਤੇ ਉਹਦੇ ਕਿੰਨਾ ਵੇਲਾ ਚਾਅ ਕੀਤਾ ਕਿ ਉਸੇ ਵੇਲੇ ਭੱਜ ਗਈਆਂ ਚਾਹ ਬਣਾਉਣ। ਪਹਿਲਾਂ ਪਾਣੀ ਲੈ ਕੇ ਆਈਆਂ, ਹੁਣ ਚਾਹ ਬਣਾਉਣ ਚੱਲ ਗਈਆਂ। ਹਾਲ ਚਾਲ ਪੁੱਛਿਆ ਨਿਆਣਿਆਂ ਦਾ ਪੁੱਛਿਆ, ਹੋਰ ਕੀ ਹੁੰਦਾ, ਇਹੋ ਕੁਛ ਹੀ ਹੁੰਦਾ ਵਾ। ਤੁਸੀਂ ਐਵੇਂ ਜ਼ਿਆਦਾ ਹੀ ਟੈਨਸ਼ਨ ਲੈਂਦੇ, ਕੋਈ ਨਹੀਂ ਆਪਣੀ ਕੁੜੀ ਆਵੇ, ਨਾਨੀ ਬੈਠੀ ਐ, ਫਿਕਰ ਕਰਨ ਦੀ ਤੇ ਲੋੜ ਹੀ ਨਹੀਂ।
ਚੱਲ।
ਮੈਂ ਕਿਹਾ, ਮੈਂ ਪੁੱਛਣ ਆਈ, ਮੈਂ ਕਿਹਾ ਚਾਹ ਪੀਓਗੇ ਕਿ ਰੋਟੀ ਹੁਣ ਖਾਓਗੇ? ਟਾਈਮ ਤੇ ਰੋਟੀ ਦਾ ਆਇਆ ਮਗਰੋਂ, ਜੇ ਵੇਖ ਲਓ ਚਾਹ ਪੀਣੀ ਕਿੱਦਾਂ ਕਰਨੀ।
ਨਹੀਂ, ਚਾਹ ਪੀ ਭਾਬੀ ਜੀ, ਚਾਹ ਲਿਆ ਦਿਓ, ਅਸੀਂ ਚਾਹ ਪੀ ਕੇ ਚੱਲ ਜਾਣਾ ਵਾ।
ਹਾਏ ਹਾਏ, ਅੱਧੀ ਰਾਤ ਤੁਸੀਂ ਕਿੱਥੇ ਚੱਲ ਜਾਣਾ?
ਨਹੀਂ।
ਤੇਰੀਆਂ ਇੰਨੀਆਂ ਲੁੱਟਾਂ ਖੋਹਾਂ ਹੁੰਦੀਆਂ, ਜ਼ਮਾਨਾ ਏਡਾ ਮਾੜਾ, ਸਵੇਰੇ ਚੱਲ ਜੀ ਹੁਣ। ਪਹਿਲੀ ਕਾ ਆਏ ਤੁਸੀਂ ਅੱਧੀ ਰਾਤ ਜੇ।
ਨਹੀਂ, ਨਿਆਣੇ ਇਕੱਲੇ ਘਰੇ ਆ।
ਨਿਆਣੇ ਨਿੱਕੇ ਆ ਨਾ ਘਰੇ, ਉਹ ਫਿਰ ਤੁਹਾਨੂੰ ਪਤਾ ਹੀ ਆ, ਉਹਨਾਂ ਰਹਿਣਾ ਨਹੀਂ।
ਤੇ ਫਿਰ ਰੋਟੀ ਫੁਰਕੀ ਖਾ ਲਓ।
ਚੱਲ ਦੀਦੀ ਉਰੇ ਆਈ, ਮੇਰੀ ਗੱਲ ਸੁਣੀ।
ਨਹੀਂ ਨਹੀਂ, ਤੁਸੀਂ ਨਾ ਘੁੱਟ ਘੁੱਟ ਤੁਸੀਂ ਨਾ ਘੁੱਟ ਘੁੱਟ ਚਾਹ ਲਿਆ ਦਿਓ ਸਾਨੂੰ, ਅਸੀਂ ਜਾਈਏ।
ਆਉਣੀ ਆ।
ਤੇ ਇੱਕ ਮਿੰਟ ਭਾਬੀ ਜੀ, ਮੇਰੀ ਗੱਲ ਸੁਣਿਓ ਮਾੜੀ ਜੀ, ਦੋਵੇਂ ਜਾਣੀਆਂ ਆ ਜਿਓ।
ਹਾਂਜੀ, ਮੈਂ ਇੱਕ ਮਿੰਟ ਉਹਦੀ ਗੱਲ ਸੁਣਾ, ਫਿਰ ਆਉਣੀ।
ਠੀਕ।
ਜਿਹੜੀ ਲੈ ਕੇ ਆਈ ਇੰਨਾ ਕੁਛ ਨੀ, ਦੀਦੀ ਨੂੰ ਸਲਾਹ ਕਰਦੀ ਆ। ਦੀਦੀ ਉਰੇ ਆਵੀਂ।
ਹਾਏ, ਕੀ ਹੋ ਗਿਆ? ਆਵਾਜ਼ਾਂ ਮਾਰੀ ਜਾਂਦੀ, ਅਗਲੇ ਕੀ ਸੋਚਣਗੇ, ਹੱਦ ਕਰੀ ਜਾਂਦੀ ਆ।
ਕੀ ਸੋਚਣਗੇ?
ਹਾਂ।
ਅੱਧੀ ਰਾਤ ਆ ਕੇ ਤੂੰ ਰੋਟੀ ਪੁੱਛੀ ਜਾਂਦੀ, ਆਈ ਕਿੱਧਰ ਆਈ ਕਿਸੇ ਦਾ ਤੇ।
ਹਾਏ ਹਾਏ, ਮੈਂ ਦੱਸ ਰੋਟੀ ਨਾ ਪੁੱਛਾਂ ਤੇ ਹੋਰ ਕੀ ਕਰਾਂ? ਹੁਣ ਫਰਜ਼ ਤਾਂ ਤੇ ਪੂਰਾ ਕਰਨਾ ਹੀ ਆ। ਅਗਲੀ ਆਖਣਗੇ ਸਾਨੂੰ ਘਰ ਗਿਆ ਚੱਜ ਨਾਲ ਉਹਦਾ ਬੰਦਾ ਏ ਨਾਲ, ਕੱਲੀ ਹੋਵੇ ਗੱਲ ਹੋਰ ਹੁੰਦੀ, ਬੰਦੇ ਸਾਹਮਣੇ ਤੇ ਪਾਪੜ ਵੇਲਣੇ ਹੀ ਪੈਂਦੇ ਆ।
ਨਹੀਂ ਉਹ ਤਾਂ ਵੇਖ, ਉਦਾਂ ਤੇ ਪ੍ਰਾਹੁਣਾ ਆਪਣਾ 3 ਸਾਲ ਹੋ ਗਏ ਇੱਥੇ ਵੜਿਆ ਨਹੀਂ ਆ। ਇਹ ਆਏ ਤੇ ਕਿਸੇ ਦਾ ਤੇ ਮਾਤਾ ਕੋਲ ਧਿਆਨ ਰੱਖੀ, ਪਿਲਸਣ ਦੇ ਪੈਸੇ ਵੀ ਹੋਊ। ਕਿਤੇ ਪੈਸਾ ਪੂਸਾ ਹਲੇ ਤੇ ਨਹੀਂ, ਅੱਧੀ ਰਾਤ ਨਹੀਂ ਆਉਣ ਵਾਲੀ।
ਨੀ ਲੱਗ ਪਤਾ ਮੈਨੂੰ ਵੀ ਸਾਰਾ, ਮੈਨੂੰ ਤੂੰ ਨਿਆਣੀ ਸਮਝਦੀ ਆ, ਪਰ ਮੈਂ ਆਨੀ ਵੀ ਹੁਣ ਆਏ ਆ, ਪ੍ਰਾਹੁਣਾ ਨਾਲ ਆਇਆ, ਬੁਰੇ ਲੱਗੀਦਾ, ਮੈਂ ਤਾਂ ਮਾੜਾ ਮੋਟਾ ਜਿਹਾ ਰੋਟੀ ਰਾਟੀ ਪੁੱਛਣ ਡਈ ਆ, ਤੂੰ ਵਿੱਚੇ ਹੀ ਆਵਾਜ਼ਾਂ ਮਾਰੀ ਜਾਂਦੀ ਆ।
ਚਾਹ ਤੇ ਬਣਾ ਲਈ ਰੂ, ਚਾਹ ਪੀ ਕੇ ਨਾ ਮੇਰੇ ਕੋਲ ਆਈ ਬੈਗ ਲੀੜੇ ਵੀ ਲਿਆਂਦੇ।
ਆਂਦੀ ਹੈ ਮੇਰੀ ਗੱਲ ਸੁਣੋ, ਆਂਦੀ ਮੇਰੀ ਗੱਲ ਸੁਣੋ, ਆਂਦੀ ਦੋਵੇਂ ਜਾਣੀਆਂ ਆ ਕੇ ਸੁਣੋ।
ਹਾਂ।
ਆਂਦੀ ਕੋਈ ਹੋਰ ਨਾ ਸਿਆਪਾ ਪਾ ਦੇਣ, ਅਸੀਂ ਤੇ ਆਪਣੇ ਮਹਾਂ ਘਰੇ ਟਾਈਮ ਪਾਸ ਕਰਨ ਡਏ।
ਤੇ ਆ ਹਾਏ, ਕਿਤੇ ਲੜ ਲੁੜ ਕੇ ਤੇ ਨਹੀਂ ਆਈ ਦੋਵੇਂ ਜੀ ਜਿਹੜੇ ਇਸ ਵੇਲੇ ਆਏ ਆ, ਕਿਤੇ ਰਹਿਣਾ ਰੂਣਾ ਤੇ ਨਹੀਂ?
ਮੈਂ ਨੀ ਥੋੜੀ ਦਿਮਾਗ ਦੀ ਮੋਟੀ, ਲੜਨਾ ਕਿਹਦੇ ਨਾਲ? ਅੱਡ ਬਾਹਰ ਹੈਗੀ, ਕੱਲੀ ਕਾਰੀ ਹੈਗੀ, ਨਾ ਕੋਈ ਦਰਾਣੀ ਨਾ ਜਠਾਣੀ।
ਨੀ ਕੀ ਪਤਾ ਕਿਸੇ ਵੇਲੇ ਥਾਂ ਥਾਂ ਤੋਂ ਹੋ ਗਿਆ ਹੋਵੇ ਕਿਸੇ ਨਾਲ।
ਆ ਜਾ ਚਾਹ ਧਾਰ ਕੋਟਣ ਪਈ।
ਮੈਨੂੰ ਤਾਂ ਟੈਨਸ਼ਨ ਹੀ ਪਈ ਪਈ ਆ, ਤੂੰ ਆਨੀ ਆ। ਆਈ ਤੇ ਆ ਕਿਸੇ ਦਾ ਤੇ ਮੰਨੇ ਚਾਹੇ ਤੂੰ ਨਾ ਮੰਨੇ।
ਭੈਣ।
ਦੁੱਧ ਤੇ ਅੱਗੇ ਤੈਨੂੰ ਮੈਂ ਆਖਣੀ ਆ ਥੋੜਾ ਰੱਖਿਆ, ਜਿਹੜਾ ਘੁੱਟ ਸਵੇਰ ਦੀ ਚਾਹ ਲਈ ਦੁੱਧ ਵਾ ਤੇ ਹੁਣ ਮੈਂ ਚਾਹ ਬਣਾਉਣੀ ਆ।
ਮੇਰੀ ਗੱਲ ਸੁਣ ਪੰਮੋ, ਮਾੜੀ ਚੰਗੀ ਪਿਆਉਣੀ ਪੈਣੀ ਆ, ਹੁਣ ਇੰਨਾ ਸ਼ੋਅ ਨਾ ਕਰੀਏ।
ਥੋੜਾ ਘੱਟ ਪਾ ਦੀ ਹੁਣ, ਮੈਂ ਨਹੀਂ ਇਹ ਵੇਲੇ ਕਿਸੇ ਦੇ ਘਰ ਜਾਣਾ ਈ।
ਚੰਗਾ, ਥੋੜੀ ਬਣਾ ਦੂੰ।
ਗਲਾਸੀ ਫੜ ਕੇ। ਆਹੋ, ਥੋੜੀ ਘੱਟ ਪਾ ਦੇ, ਮੈਂ ਭਾਂਡੇ ਮਾਂਜ ਨਾ ਦੇ, ਇੰਨਾ ਕੱਪਾਂ 'ਚ ਹੀ ਪਾ ਦਾਂਗੇ। ਮਸਾਂ ਹੀ ਮੈਂ ਵਿਹਲੀ ਹੋਈ ਹਾਂ, ਇੰਨੀ ਗਰਮੀ ਉੱਤੋਂ।
ਮੇਰੇ ਤੇ ਆਪ ਵਾਸੀਆਂ ਆਉਂਦੀਆਂ, ਮੈਂ ਕਿਹਾ ਘੜੀ ਲੰਮੇ ਪਈਏ, ਬੰਦਾ ਫੋਨ ਕਰਕੇ ਹੀ ਆ ਜਾਂਦਾ।
ਉਹ ਨਾ।
ਏਦਾਂ ਵੀ ਬੰਦਾ ਹੁੰਦਾ, ਫੋਨ ਹੀ ਨਹੀਂ ਕਰਦਾ ਆਉਣ ਲੱਗਾ।
ਉਹ ਨਾ, ਮੈਂ ਤੇ ਆ ਮਸਾਂ ਹੀ ਤੈਨੂੰ ਦੱਸਾਂ ਹੁਣੇ ਹੀ ਨਿਕਲ ਕੇ ਗਈ ਰਸੋਈ ਚੋਂ, ਕਿਤੇ ਕੀਤਾ ਫੇਰ ਆਏ।
ਮੇਰਾ ਤਾਂ ਜੀ ਕਰਦਾ ਪੁੱਠੇ ਪੈਰੀਂ ਭਜਾਵੇ, ਪਰ ਫੇਰ ਆਨੀ ਨਾਲ ਪ੍ਰਾਹੁਣਾ ਆਇਆ, ਬੁਰੇ ਲੱਗੀ।
ਤੇ ਤੂੰ ਫੋਨ ਫਾਨ ਕਰਕੇ ਤੂੰ ਟਾਈਮ ਵੇਖ ਕੇ ਆ, ਕੋਈ ਟਾਈਮ ਹੁੰਦਾ ਆਉਣ ਦਾ। ਮਾਤਾ ਹੀ ਤੇ ਉਹ ਤੇ ਬੈਠੀ ਚੁੱਪ ਕਰਕੇ ਚੜ ਕੇ।
ਮਾਤਾ ਦੇ ਤੇ ਕਹਿਣਾ ਕਮਲੀਏ, ਮੇਰੇ ਤੇ ਹੈ ਰਿਸ਼ਤੇਦਾਰ ਤੇ ਮਾਤਾ ਨੇ ਤੇ ਆਪੇ ਕਹਿਣਾ।
ਮੈਂ ਤੇ ਤੈਨੂੰ ਉਹੀ ਆਨੀ ਵੀ ਮਾਤਾ ਕੋਲ ਲੱਖ ਕੁ ਰੁਪਈਆ ਇਕੱਠਾ ਹੋਇਆ ਪਿਲਸਣ ਦਾ, ਕਿਤੇ ਉਹ ਨਾ ਗੁੱਜੀ ਮੁੱਠੇ ਫੜਾ ਦੇ ਕੋਲ ਪੂਰੀ ਧਿਆਨ ਰੱਖਣਾ, ਆਈਏ ਕਿਸੇ ਦਾ ਤੇ ਇਹ ਏਦਾਂ ਆਉਣ ਵਾਲੀ ਨੀਗੀ ਇਹਨੇ ਦੇ।
ਆਹੋ, ਨਹੀਂ ਤੇ ਹਨੇਰਾ ਵੀ ਨਹੀਂ ਵੇਖਿਆ।
ਆਹੋ।
ਹੁਣ ਜਾਣ ਦੀ ਵੀ ਗੱਲ ਕਰਨ ਡਏ ਆ।
ਆਹੋ, ਤੇ ਲੈਣ ਕੀ ਆਏ ਆ? ਜਾਂ ਤੇ ਕਿਤੇ ਲੰਘਦੇ ਲੰਘਾਉਂਦੇ ਆਏ ਹੋਣੇ, ਮਿਲਣ ਆਏ ਹੋਣੇ ਕਿਤੇ, ਊਂ ਹੀ ਆਂਦੇ।
ਲੱਗ ਜਾਂਦਾ ਪਤਾ, ਚੁੱਪ ਕਰ, ਐਵੇਂ ਕਿਤੇ ਸੁਣਦੇ ਨਾ ਹੋਣ ਗੱਲਾਂ ਬਾਹਰ।
ਚਲੋ।
ਅਦੇ ਚਾਹ ਬਣ ਗਈ।
ਤੇ ਫਿਰ ਰੋਟੀ ਵੱਲੋਂ ਕੀ ਕਹਿੰਦੇ ਆ?
ਰੋਟੀਆਂ ਦੀ ਨਹੀਂ ਖਾਣੀ, ਮੈਂ ਤੇ ਫਰਜ਼ ਦਾ ਪੁੱਛਿਆ ਨਹੀਂ ਤੇ ਨਾ ਸਹੀ।
ਸ਼ੁਕਰ ਆ, ਮੈਂ ਤਾਂ ਸਬਜ਼ੀ ਵੀ ਅੱਜ ਆਪਣੀ ਉਹ ਥੋੜੀ ਦਾਲ ਥੋੜੀ ਜਿਹੀ ਕੀ ਖਵਾਉਂਦੇ।
ਹਾਂ।
ਸੱਚੀ ਆਂਦੇ ਨਾ ਬਹੁਤ ਗਰਮੀ ਚ ਤੇ ਆਖੀਦਾ ਹੀ ਕੋਈ ਪ੍ਰਾਹੁਣਾ ਨਾ ਆਵੇ।
ਪਤਾ ਕੀ ਪ੍ਰਾਹੁਣਿਆਂ ਨੂੰ ਹਨੇਰੀ ਆਈ, ਕਿਤੇ ਇਹ ਨੀ ਬੰਦਾ ਘਰ ਬਹਿ ਜਾਏ। ਅਸੀਂ ਤੇ ਕਿਸੇ ਦੇ ਘਰ ਜਾਂਦੇ ਨਹੀਂ, ਸਾਡੇ ਘਰੇ ਮੂੰਹ ਚੁੱਕ ਕੇ ਤੁਰੇ ਜਾਂਦੇ।
ਉਹ ਤੇ ਕਿਤੇ ਟਾਈਮ ਹੀ ਨਹੀਂ ਲੱਗਦਾ ਆਖਦੇ ਤੇ ਝੋਨੇ ਰਾਤ ਨੂੰ।
ਘਰੇ। ਆ ਲਓ ਵੀਰ ਚਾਹ।
ਤੁਹਾਡੇ ਵੀ ਏਦਾਂ ਹੀ ਗਰਮੀ ਪੈਣ ਦੀ ਦੀਦੀ? ਬਹੁਤ ਗਰਮੀ ਬੜੀ ਪੈਣ ਡਈ ਆ।
ਪੀਣੀ ਮਾਤਾ ਚਾਹ?
ਹਾਂਜੀ, ਗਰਮੀ ਤਾਂ ਬਹੁਤ ਆ, ਸਾਡੇ ਵੀ ਬਹੁਤ। ਮੀਂਹ ਪੈ ਗਿਆ ਸਗੋਂ ਜ਼ਿਆਦਾ ਹੀ ਹੋ ਗਈ।
ਮਾਸਾ ਜਿਹਾ ਬੜਾ ਲੱਗਦਾ ਵਾ।
ਹਾਂਜੀ।
ਬਹਿ ਜਾ ਦੀਦੀ।
ਮੈਂ ਇੱਥੇ ਕੋਈ ਨਹੀਂ, ਇੱਥੇ ਠੀਕ ਆ।
ਇੱਕ ਲਾਈਟ ਵੀ ਉੱਤੇ ਇਨਵਰਟਰ ਤੇ ਪੱਖਾ ਨਹੀਂ ਨਾ ਜ਼ਿਆਦਾ ਸ਼ਿਕਾਇਤ ਡਾਊਨ ਹੋ ਜਾਂਦਾ ਵਾ।
ਗਾਂਹ ਜੋ ਭਾਬੀ ਬਹਿ ਜਾਣਗੇ ਗਾਂਹ ਚ।
ਵੀਰ ਜੀ ਗਏ।
ਉਹ ਯਾਰ ਝੋਨਾ ਜਿਹਾ ਲਾਉਂਦੇ, ਚਿੱਕੜ ਮਾਰਦੇ ਵਾ।
ਝੋਨਾ ਝਾਨਾ ਹੀ ਲਾਉਂਦੇ ਫਿਰਦੇ, ਝੋਨਾ ਹੀ ਨਹੀਂ ਐਤਕੀ ਲੱਗਣ ਡਿਆ, ਕੀ ਸਿਆਪੇ ਨੂੰ ਜਾਨ ਖੜੀ, ਲਾਈਟ ਖਰਾਬ ਹੋਈ ਰਹੀ ਦੋ ਤਿੰਨ ਦਿਨ ਤੇ ਝੋਨਾ ਐਤਕੀ ਲੱਗਣ ਹੀ ਨਹੀਂ ਡਿਆ ਵਾ।
ਤੇ ਭਾਬੀ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਵੀਰ ਤੇ ਘਰੇ ਨਹੀਂ ਹੈਗਾ, ਫਿਰ ਉਹ ਤੇ ਬਾਹਰ ਆ, ਹੁਣ ਤੁਹਾਡੇ ਨਾਲ ਕਰ ਲੈਣੀ ਚੱਲ।
ਕੋਈ ਨਹੀਂ, ਦੱਸੋ ਕਿਹੜੀ ਗੱਲ ਆ?
ਤੇ ਕੁੜੀ ਆ ਸਾਡੀ ਤੇ 2 ਕੁ ਸਾਲ ਪੜ੍ਹਾ ਦੋ ਹਾਂ, ਲਵਾ ਦੋ ਹਾਂ ਕੁੜੀ ਤੇ 2 ਕੁ ਸਾਲ, ਤੇ ਸਾਡੇ ਕੋਲ ਫੀਸ ਨਹੀਂ ਤਾਰੀ ਜਾਂਦੀ। ਨਿੱਕੇ ਵੀ ਪਾ ਤੇ ਐਤਕੀ ਸਕੂਲੇ, ਤੇ 2 ਕੁ ਸਾਲ ਲਵਾ ਦੋ ਹਾਂ ਕੁੜੀ ਦੇ ਸਾਡੀ ਦੇ।
ਤੇ ਮੰਮੀ ਨਾਲ ਕਰ ਲਈ ਗੱਲ?
ਹਾਂਜੀ, ਮੰਮੀ ਨੂੰ ਪੁੱਛਿਆ, ਮੰਮੀ ਆਂਦੇ ਭਰਜਾਈਆਂ ਆਪਣੀਆਂ ਨੂੰ ਪੁੱਛ ਲੈ, ਵੀਰ ਆਪਣੇ ਨੂੰ ਪੁੱਛ ਲੈ, ਵੀਰ ਤੇ ਘਰੇ ਨਹੀਂ ਹੈਗੇ, ਤੇ ਹੁਣ ਤੁਸੀਂ ਦੱਸ ਦੋ।
ਹੁਣ ਅਸੀਂ ਕੀ ਕਹਿਣਾ, ਵੇਖੋ ਜੇ ਤੁਸੀਂ ਹੁਣ ਛੱਡਣ ਹੀ ਆ ਗਏ ਹਨਾ, ਹੁਣ ਅਸੀਂ ਕੀ ਕਹਿ ਸਕਦੇ।
2 ਕੁ ਸਾਲ ਔਖੇ ਸੌਖੇ ਕੱਢ ਕਢਾ ਦੋ, ਮੁੜ ਕੇ ਅਸੀਂ ਆਪਣੀ ਕੁੜੀ ਲੈ ਜਾਂਗੇ।
ਨਹੀਂ, ਜਾਂ ਤੇ ਫਿਰ ਰੁਕ ਜਾਂਦੇ ਰਾਤ, ਇਹ ਆ ਜਾਂਦੇ ਬਾਹਰੋਂ, ਫਿਰ ਪਤਾ ਲੱਗ ਜਾਂਦਾ। ਨਿਆਣੇ ਤੇ ਤੈਨੂੰ ਪਤਾ ਦੂਰ ਬੜੀ ਸਕੂਲ, ਇੱਥੇ ਵੀ ਕਿਹੜਾ ਨੇੜੇ
ਪਤਾ ਲੱਗ ਜਾਂਦਾ।
ਕੋਈ ਨੀ, ਮੈਂ ਫੋਨ ਤੇ ਗੱਲ ਕਰ ਲੂੰ ਵੀਰ ਨਾਲ।
ਵਾ।
ਨਹੀਂ, ਅਸੀਂ ਇੱਥੇ ਹਾਮੀ ਭਰ ਦਈਏ, ਮੁੜ ਕੇ ਉਹਨਾਂ ਦੇ ਮੂੰਹੋਂ ਕੀਤਾ ਕੀ ਨਿਕਲਣਾ ਕੀ ਨਹੀਂ ਨਿਕਲਣਾ ਹਨਾ। ਚਲੋ ਤੁਸੀਂ ਆਏ ਜੇ, ਤੁਹਾਡਾ ਆਦਰ ਮਾਣ ਕਰਦੇ ਆ।
ਨਹੀਂ ਨਹੀਂ, ਉਹ ਤੇ ਬਥੇਰਾ ਕਰਦੇ ਕੁੜੀ ਨਾਲ, ਏਦਾਂ ਤੇ ਨਹੀਂ ਕਰਦੇ। ਹਾਂਜੀ।
ਵੀ ਨਿਆਣੇ ਆ ਮਸਾਂ ਦੋ ਮੋਟਰਸਾਈਕਲ ਤੇ ਬਹਿੰਦੇ ਆ, ਦੂਰ ਕਿੱਡੀ ਆ ਸਕੂਲ ਹਨਾ?
ਹਾਂ।
ਦੂਰ ਦੀਦੀ, ਫਿਰ ਨਿਆਣੇ ਤੇ ਮਸਾਂ ਮੋਟਰਸਾਈਕਲ ਇੱਕ ਵਾਰ ਦੋ ਬਿਠਾ ਕੇ ਮਹਾ ਜਾਂਦੇ।
ਨਹੀਂ, ਨਾਲੇ ਕਿਹੜੀ ਕਲਾਸ ਚ ਪੜ੍ਹਦੀ ਤੁਹਾਡੀ ਗੁੜੀਆ?
ਸੈਕਿੰਡ ਕਲਾਸ 'ਚ।
ਸੈਕੰਡ ਕਲਾਸ ਚ ਐਰਕੀ ਹੋਈ ਆ?
ਹਾਂਜੀ। ਹਾਂਜੀ, ਐਤਕੀ ਥਰਡ 'ਚ ਐਡਮਿਸ਼ਨ ਕਰਵਾਉਣੀ ਆ ਨਾ ਇਹਦੀ।
ਅੱਛਾ ਅੱਛਾ, ਹਾਂ ਹਾਂ, ਕਲਾਸ ਹੀ ਵੱਡੀ, ਫਿਰ ਖਰਚਾ ਵੀ ਹੁੰਦਾ।
ਹਾਂਜੀ।
ਨਹੀਂ, ਖਰਚਾ ਕੁਝ ਥੋੜਾ ਵਰਦੀਆਂ ਵੁਰਦੀਆਂ ਦਾ ਖਰਚਾ ਖੁਰਚਾ ਕੁਝ ਹੈਗਾ ਕਿ ਨਹੀਂ?
ਦੀਦੀ, ਯੂਨੀਫਾਰਮ ਤਾਂ ਪੁਰਾਣੇ ਸਕੂਲ ਦੀ, ਉੱਥੋਂ ਵਾਲੀ ਯੂਨੀਫਾਰਮ ਥੋੜੀ ਇੱਥੇ ਚੱਲਣੀ ਹੈ। ਤੇ ਹੁਣ ਵੀਰ ਨੂੰ ਕਹਿ ਕੇ ਤੇ ਚੱਲ ਬਣਾ ਦਾਂਗੇ, ਵੀਰ ਨੂੰ ਕਹੂੰਗੀ ਮੈਂ ਬਣਾ ਦੂੰ।
ਨਹੀਂ ਤੇ ਫਿਰ ਤੁਸੀਂ ਆਪਣਿਆਂ ਦੀ ਕਿੱਦਾਂ ਫੀਸ ਤਾਰਦੇ ਜੇ ਤੁਸੀਂ ਇਹਨੂੰ ਇੱਥੇ ਛੱਡ ਜਾਂਦੇ?
ਪਹਿਲਾਂ ਨਹੀਂ ਨਾ ਪਾਏ, ਹੁਣ ਪਾਏ ਆ ਨਿੱਕੇ ਸਕੂਲੇ। ਤੇ ਤੁਹਾਨੂੰ ਪਤਾ ਫਿਰ ਇਹਦੇ ਕਲਾਸ ਵੱਡੀ ਹੈ ਤੇ ਮੈਡਮਾਂ ਰੋਜ਼ ਫੋਨ ਕਰਦੀਆਂ ਤੇ ਇਹਨਾਂ ਦਾ।
ਅੱਛਾ।
ਚੁੱਕ ਕੇ ਕਰ ਨਾ ਤੇ ਕੋ ਆਪਾਂ ਦੇ ਅੱਗੇ ਹੀ ਲੱਗ ਝੋਨਾ ਵੀ ਨੀ ਲੱਗਾ ਤੇ ਕਿੰਨਾ ਖਰਚਾ ਲੱਗ ਗਿਆ, ਖੰਭੇ ਖੁੰਭੇ ਚੁੱਕੇ ਆ।
ਕਲਾਸ ਨਿੱਕੀ ਹੈ ਦੀਦੀ, ਇਹ ਸੈਕਿੰਡ ਕਲਾਸ ਆ। ਭਾਬੀ ਜੀ, ਕੋਈ ਨਹੀਂ ਕਰਵਾ ਦੋਗਾ, ਮੈਂ ਲੈ ਜਾਊਂਗੀ।
ਚਲੋ ਹੁਣ ਤੁਸੀਂ ਆਏ ਜੇ, ਹੁਣ ਸਲਾਹ ਸਮੇਤ ਤੇ ਆਏ, ਹੁਣ ਅਸੀਂ ਕੀ ਕਹਿ ਸਕਦੇ ਆ। ਚਲੋ ਕੋਈ ਨਹੀਂ, ਫੋਨ ਕਰਕੇ
ਮੈਂ ਤੁਹਾਨੂੰ ਫੋਨ ਕਰ ਦਾਂਗੇ ਸਲਾਹ ਕਰਕੇ ਜੋ ਤੇਰੇ ਵੀਰ ਕਹਿਣਗੇ। ਫਿਰ ਹਾਂ, ਛੱਡ ਜਾ ਫਿਰ
ਕੁੜੀ ਛੱਡ ਜਾ।
ਛੱਡ ਜਾਓ, ਕੋਈ ਨਹੀਂ।
ਹੁਣ ਏਦਾਂ ਮੋੜਦੀ ਦਾ ਕੀ ਤਾਂ ਉਹਨਾਂ ਦਾ ਕੀ
ਮੋੜਦੇ ਹੁਣ ਚੰਗੇ ਨਹੀਂ ਲੱਗੀਦਾ ਏਦਾਂ। ਫੋਨ ਤੇ ਦੱਸ ਦਾਂਗੇ ਜੋ ਸਾਡੀ ਸਲਾਹ ਹੋਊਗੀ।
ਸਲਾਹ ਕੀ, ਫਿਰ ਮੈਨੂੰ ਦੱਸ ਹੀ ਦਿਓ, ਮੈਂ ਫਿਰ ਜੇ ਨਹੀਂ ਤੇ ਮੈਂ ਕੁੜੀ ਲੈ ਜਾਣੀ।
ਵੇ ਭੈਣ, ਤੂੰ ਵੀ ਕਾਹਲੀ ਕਰਦੀ, ਹੁਣ ਉਹ ਆਉਣਗੇ ਤੇ ਫੇਰ ਹੀ ਆ। ਹੁਣ ਤੇ ਉਹ ਕਿੱਥੇ ਕਦੋਂ ਜਾ ਤੱਕ ਆਖਿਆ ਰਾਤ ਰਹਿ ਪੋ, ਰਾਤ ਤੁਸੀਂ ਰਹਿੰਦੇ ਨਹੀਂ ਜੇ।
ਭਾਬੀ ਜੀ, ਤੁਹਾਨੂੰ ਵੀ ਪਤਾ ਇੰਨੀ ਦੂਰੋਂ ਆਉਣਾ ਕਿਹੜਾ ਸੌਖਾ ਹੈ ਪਿਆ, ਨਿਆਣੇ ਨਿੱਕੇ ਨਿੱਕੇ ਘਰੇ ਛੱਡ ਕੇ ਆਈ ਆ।
ਤੇ ਤਾਈਓ ਤੇ ਕਹਿੰਦੀ ਆ ਜ਼ਮਾਨਾ ਨਹੀਂ ਚੰਗਾ, ਰਾਤ ਰਹੋ, ਮੁੜ ਕੇ ਐਵੇਂ ਰਾਹ 'ਚ ਕੋਈ ਨੁਕਸਾਨ ਹੋ ਜੇ ਫੇਰ।
ਆ ਵੀ ਜੇ ਸਵੇਰੇ ਆਖਣਗੇ ਵੀ ਕਰਾ ਦੇਣੇ ਐਡਮਿਸ਼ਨ।
ਨਹੀਂ ਨਹੀਂ, ਰਾਤ
ਤੇ ਕੋਈ ਨਹੀਂ, ਦਾਦੀ ਆਪਣੀ ਕੋਲ ਰਹਿ ਪੈਂਦੇ, ਫਿਰ ਕਿੱਡੀ ਕੋਈ ਗੱਲ ਆ।
ਨਹੀਂ ਨਹੀਂ ਭਾਬੀ ਜੀ, ਰਾਤ ਨਹੀਂ ਰਹਿਣਾ, ਰਾਤ ਨਾਲੇ ਇਹਨਾਂ ਦਾ ਵੀ ਤੁਹਾਨੂੰ ਪਤਾ ਪਾਣੀ ਪੂਣੀ।
ਭਾਜੀ ਰਹਿ ਪੋ ਰਾਤ, ਕੋਈ ਨਹੀਂ, ਇਹ ਐਵੇਂ ਮਾਰੀ ਜਾਂਦੀ, ਸਵੇਰੇ ਚੱਲ ਜਿਓ।
ਨਹੀਂ, ਮੈਂ ਸਵੇਰੇ ਜਾਣਾ, ਕੰਮ ਤੇ ਜਾਣਾ ਹੁੰਦਾ।
ਕੰਮ ਤੇ ਜਾਣਾ ਉਹਨਾਂ ਨੇ ਸਵੇਰੇ। ਦੀਦੀ, ਫਿਰ ਮੈਨੂੰ ਦੱਸ ਦਿਓ ਭਾਬੀ ਜੀ।
ਆ ਇੱਕ ਮਿੰਟ ਦੱਸ ਦੇ, ਕੋਈ ਨਹੀਂ, 2 ਮਿੰਟ ਰੁਕ ਜਾ।
ਇੱਕ ਤਾਂ ਸਲਾਹਾਂ ਨਹੀਂ ਮੁੱਕਦੀਆਂ, ਮਿੰਟ ਕੁ ਬਾਅਦ ਸਲਾਹਾਂ ਕਰਨ ਚੱਲ ਜਾਂਦੇ ਆ। ਕੀ ਮੈਂ ਦੱਸ, ਚੱਲੀਏ ਫਿਰ ਆਪਾਂ ਹਨਾ।
ਚੱਲੀਏ। ਆਹੋ, ਨਹੀਂ
ਤੇ ਫੋਨ ਤੇ ਗੱਲ ਕਰ ਹੀ ਨਾ ਲਵਾਂ ਵੀਰ ਨਾਲ।
ਗੱਲ ਇਹਨਾਂ ਨਾਲ ਕਰਨੀ ਉਹਨਾਂ ਕੀ ਕਰਨੀ।
ਨਾ ਮੈਂ ਇਹਨਾਂ ਨੂੰ ਪੁੱਛਾਂ ਅੰਦਰ ਜਾ ਕੇ ਵੀ ਕੀ ਕਹਿੰਦੀਆਂ, ਕਿਹੜੀ ਸਲਾਹ ਕੀਤੀ। ਜੇ ਨਹੀਂ ਰੱਖਣੀ ਤਾਂ ਵੀ ਦੱਸ ਦੇਣ, ਜੇ ਰੱਖਣੀ ਤਾਂ ਵੀ ਦੱਸ ਦੇਣ।
ਕੀ ਬੰਦਾ ਕਰੇ, ਨਿਆਣਿਆਂ ਦੇ ਤੇ ਆਪਣਿਆਂ ਦਾ ਨੀ ਖਰਚਾ ਮਾਣ, ਇੰਨਾ ਖਰਚਾ ਹੈ ਇਹਨਾਂ ਦਾ, ਮਾਸਾ ਸ਼ਰਮ ਨਹੀਂ ਆਉਂਦੀ ਕੁੜੀ ਛੱਡਣ ਲੱਗੇ।
ਇੱਕ ਨਾਲ ਓਦਾਂ ਤੇ ਇਹਨੂੰ ਭਾਵੇਂ ਗਾੜੀ ਲਾ ਦਿੰਦੇ, ਨਾਲ ਪ੍ਰਾਹੁਣਾ ਆ ਗਿਆ ਤੇ ਕੀ ਆਖੂ ਹੈਂ?
ਪ੍ਰਾਹੁਣਾ ਆਇਆ, ਗੱਲ ਤੇ ਸਾਰੀ ਪ੍ਰਾਹੁਣੇ ਦੀ, ਉਹ ਆਪ ਨਾ ਨਾ ਆਉਂਦਾ ਤੇ ਇਹਦੇ ਤੇ ਮੈਂ ਚਲੋ ਤਰਜੀਹ ਦੇ ਕੇ ਤੋਰ ਦੇਣੀ ਸੀ ਕੁੜੀ, ਜਿਹੜੀ ਕੁੜੀ ਛੱਡਣ ਆ ਗਈ।
ਆਹੋ, ਅੱਗੇ ਤਾਂ ਇੰਨੀਆਂ ਗੱਲਾਂ ਸੁਣਾ ਕੇ ਨਾ ਛੱਡ ਕੇ ਜਾਂਦੀ ਰੱਖੜੀ, ਨਾ ਕੋਈ ਸਾਉਣ ਦਾ ਮਹੀਨਾ ਛੁੱਟੀਆਂ ਹੋਵੇ ਤਾਂ ਇੰਨੇ ਇੰਨੇ ਪੈਸੇ ਉਦੋਂ ਨੀ ਇਹਨੇ ਦਿੱਤੇ।
ਆਹੋ। ਪੈਸੇ ਲੈ ਜਾਂਦੀ ਤੇ ਪੈਸੇ ਰੁੱਖਾਂ ਲੱਗਣ ਦਾ ਇਹਨਾਂ ਦੇ ਪਖੰਡ ਫੜਿਆ ਵਾ ਕਿਤੇ, ਮੈਂ ਨੀ ਕੋਈ ਹੱਦ ਹੀ ਹੋਈ।
ਨਿਆਣੇ ਤੇ ਮੈਂ ਕਿਹਾ ਆਪਦੇ ਸਾਂਭੇ ਜਾਂਦੇ ਤਿਆਰ, ਆਪ ਮਜਾਜਣ ਬਣ ਕੇ ਤੁਰੀ ਫਿਰੂਗੀ ਨਾ ਇੱਥੇ ਛੱਡ ਚੱਲੀ ਆ ਕੁੜੀ ਤਿਆਰ ਕਰਕੇ ਭਲਾ ਨਾਲ।
ਕੀ ਬੰਦਾ ਕਰੇ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਵੀ ਕੀ ਬੰਦਾ ਕਰੇ ਤੇ ਕੀ ਨਾ ਕਰੇ।
ਆ ਮਾਤਾ ਵੀ ਕੱਖ ਨਹੀਂ ਬੋਲੀ ਵੀ ਤੂੰ ਕਹਿ ਵੀ
ਮਾਤਾ ਤੇ ਗੁੰਨ ਵੱਟਾ ਬਣ ਕੇ ਬੈਠੀ।
ਉਹੀ ਤਾਂ ਵੀ ਇੰਨਾ ਬੰਦਾ ਕਵੇ।
ਕਿੱਥੇ ਪੜ੍ਹਾਈ ਜਾਣੀ, ਇਹਨਾਂ ਦੇ ਤੇ ਆਪਣੇ ਖਰਚੇ ਬੜੇ, ਤੇ ਆਪਾਂ ਨੂੰ ਬੁਰਿਆ ਬਣ ਹੀ ਨਾ ਦਵੇ।
ਆਹੋ, ਵੀ ਮਾਂ ਆਪ ਬੋਲੇ ਵੀ ਕਿਉਂ ਨਾ ਪੁੱਤ, ਆਪੋ ਆਪਣੇ ਘਰਾਂ ਦੇ ਮਸਾਂ ਖਰਚੇ ਪੂਰੇ ਹੁੰਦੇ ਆ।
ਨਹੀਂ ਚੱਲ ਆਪਾਂ ਨੂੰ ਤਾਂ ਬੁਰਿਆ ਹੀ ਨਾ ਬਣ ਦਵੇ, ਸਗੋਂ ਆਪ ਹੀ ਜਵਾਬ ਦੇ ਦੇਵੇ, ਬੁਰਿਆ ਸਾਨੂੰ ਬਣਾਤਾ, ਆਪ ਚੰਗੀ ਬਣ ਕੇ ਬਹਿ ਗਈ।
ਉਹੀ ਨਾ, ਆਪ ਤਾਂ ਕੋਈ ਜਵਾਬ ਨਹੀਂ ਦਿੰਦੀ।
ਭਾਬੀ ਜੀ।
ਹਾਂਜੀ।
ਕੀਤੀ ਸਲਾਹ?
ਸਲਾਹ ਹੀ ਸਲਾਹ ਵਾ, ਸਲਾਹ ਕੀ ਕਰਨੀ, ਕੋਈ ਨਹੀਂ।
ਜੇ ਤੂੰ ਲੈ ਹੀ ਆਈ ਆ, ਹੁਣ ਤੈਨੂੰ ਪ੍ਰਾਹੁਣੇ ਸਾਹਮਣੇ ਕੀ ਕਹੀਏ, ਹੁਣ ਤੂੰ ਲੈ ਹੀ ਆਈ ਆ, ਹੁਣ ਨੱਕ ਮੂੰਹ ਤੇ ਲਾਉਣਾ ਹੀ ਪਊ। ਤੂੰ ਪਹਿਲਾਂ ਸਾਨੂੰ ਫੋਨ ਕਰਕੇ ਪੁੱਛ ਲੈਂਦੀ।
ਹੈਂ? ਫੋਨ ਮੈਂ ਕੀ, ਤੁਸੀਂ ਦੱਸ ਦੋ ਜੋ ਵੀ ਸਲਾਹ ਹੈਗੀ।
ਹੁਣ ਜੇ ਤੈਨੂੰ ਉਹਦੇ ਸਾਹਮਣੇ ਕਹੀਏ ਤਾਂ ਤੈਨੂੰ ਘਰੇ ਜਾ ਕੇ ਕਹੂ।
ਬਣਾਉਣੀ ਜੋ ਵੀ ਸਲਾਹ ਹੈਗੀ, ਅਗਲਾ ਪ੍ਰਾਹੁਣਾ ਕੀ ਆਖੂਗਾ, ਹੈਂ? ਹੁਣ ਤੂੰ ਸਾਨੂੰ ਮਾੜਿਆ ਬਣਾਉਣੀ, ਇੱਕ ਵਾਰੀ ਫੋਨ ਕਰਦੀ, ਫੋਨ ਤੇ ਗੱਲ ਕਰਦੀ, ਤੈਨੂੰ ਕੋਈ ਸੁਰ ਜਵਾਬ ਦਿੰਦੇ। ਹੁਣ ਸਾਨੂੰ ਉਹਦੇ ਸਾਹਮਣੇ ਮਾੜਿਆ ਬਣਾ, ਉਹ ਤੇ ਅੱਗੇ ਹੀ ਨਹੀਂ ਇੱਥੇ ਵੜਦਾ, ਉਹਨੇ ਰਹਿੰਦਾ ਵੀ ਨਹੀਂ ਵੜਨਾ।
ਉਹਦੇ ਅੱਗੇ ਪਤਾ ਨਹੀਂ ਤਿੰਨੀ ਸਾਲੀ ਕਿਵੇਂ ਤੂੰ ਤਰਲੇ ਮਿੰਨਤਾਂ ਕੱਢ ਕੇ ਲਿਆਈ ਹੋਣੀ।
ਅਸੀਂ ਤੇ ਉਹਦੇ ਮੂੰਹ ਨੂੰ ਚੁੱਪ ਕੀਤੇ।
ਕੀਤੀ ਤੇ ਨੇ ਚਤਰਾਈ ਆ ਵੀ ਉਹਦੇ ਮੂੰਹ ਨੂੰ ਰੱਖ ਲੈਣਗੇ।
ਰੱਖ ਲੈਣਗੇ।
ਨਾ ਤੂੰ ਵੇਖ ਰੱਖੜੀ ਛੱਡ ਕੇ ਜਾਵੀਂ, 10,000 ਤੂੰ ਲੋਹੜੀ ਲੈ ਕੇ ਜਾਵੀਂ, ਹੈਂ? ਤੇ ਇੱਥੇ ਕਿਤੇ ਰੁੱਖਾਂ ਨੂੰ ਲੱਗੇ ਆ, ਤੈਨੂੰ ਪਤਾ ਹੀ ਆ।
ਸੁਣ ਲੈ, ਤੇਰੀ ਰੱਖੜੀ ਲੋਹੜੀ ਬੰਦ ਈ ਜੇ ਕੁੜੀ ਇੱਥੇ ਪੜ੍ਹਾਉਣੀ।
ਕੋਈ ਨਹੀਂ ਬੰਦ।
ਆਹੋ, ਫਿਰ ਖਰਚਾ ਪਤਾ ਕਿੰਨਾ, 70-70 ਹਜ਼ਾਰ ਨਾਲੇ ਇੱਕ ਗੱਲ ਦੱਸਦਾਂ, ਬੋੜੀ ਹੋਈ ਸਰਕਾਰੀ ਸਕੂਲੇ ਪ੍ਰਾਹੁਣੇ ਕੋ ਨਾ ਨਾਂ ਲਵੀਂ, ਖਰਚੇ ਬਹੁਤ ਹੀ, ਤੈਨੂੰ 7 ਲੱਖ ਨੂੰ ਖਰਚਾ ਪਹੁੰਚਦਾ ਵਾ ਪ੍ਰਾਈਵੇਟ ਸਕੂਲੇ।
ਪਤਾ ਕਿੰਨਾ ਹੁੰਦਾ।
ਲਵਾ ਦੋ ਪ੍ਰਾਈਵੇਟ, ਮੈਂ ਕਿਹਾ ਮੈਂ ਲੈ ਜਾਊਂ ਕੁੜੀ ਆਪਣੀ।
ਸਰਕਾਰੀ ਸਕੂਲ ਬੜੀ ਸੋਹਣੀ ਪੜ੍ਹਾਈ ਆ, ਬੜੀ ਵਧੀਆ ਟੀਚਰ ਆਈ ਜਿਹੜੀ ਹੁਣ ਆਈ ਆ, ਬਹੁਤ ਪੜ੍ਹਾਈ ਵਧੀਆ ਪੜ੍ਹਾਉਂਦੀ, ਵੇਖ ਲਾਂਗੇ ਨਾ ਕਿੱਦਾਂ ਕਰਦੀ ਆ।
ਕੋਈ ਨਹੀਂ, ਸਲਾਹ ਕਰਕੇ ਦੱਸਾਂਗੇ। ਚੱਲ ਨੀ ਚੁੱਪ ਕਰ।
ਚੱਲ।
ਸਲਾਹ ਕਰਕੇ ਦੱਸਾਂਗੇ, ਆਉਂਦੇ ਆ ਤੇ।
ਚਲੋ ਠੀਕ ਹੈ, ਮੈਂ ਜਾਵਾਂ ਫਿਰ?
ਅਸੀਂ ਵੇਖ ਲਓ, ਅਸੀਂ ਤਾਂ ਆਖਿਆ ਰਹਿ ਪੋ ਜੇ ਰਹਿਣਾ ਜੇ ਤੇ।
ਨਹੀਂ, ਚੱਲੀਏ, ਨਿਆਣੇ ਘਰੇ, ਹਨੇਰਾ ਹੋ ਗਿਆ।
ਚੱਲ ਕੋਈ ਨਹੀਂ, ਚੰਗਾ ਫਿਰ, ਹੈਂ, ਜਾਓ ਫਿਰ।
ਗਰਮੀ ਬੜੀ ਆ ਵੀ, ਛੇਤੀ ਟਾਈਮ ਨਾਲ ਜਾਓ ਘਰੇ।
ਤੇ ਫੋਨ ਕਰ ਦਿਓ ਜਾ ਕੇ। ਚੰਗਾ। ਤੇ ਜੇ ਕੋਈ ਲੀੜਾ ਲੱਤਾ ਹੈਗਾ ਕੁੜੀ ਦਾ ਘਰ ਘੁਰ ਪਾਉਣ ਨੂੰ ਮਾੜਾ ਮੋਟਾ ਤੇ ਘਲਾ ਦਿਓ।
ਨਹੀਂ, ਆਵੇ ਮੈਂ ਲੈ ਕੇ ਹੀ ਆਈ ਹਾਂ।
ਅੱਛਾ, ਅੱਛਾ।
ਹਾਂਜੀ।
ਫਿਰ ਤਿਆਰੀ ਨਾਲ ਆਈ ਹੈ। ਚਲੋ।
ਚੱਲ।
ਲੱਗੀ ਰੋਟੀ ਖਾਣ, ਚਾ ਤੋਰਿਆ ਇਹਨਾਂ ਨੂੰ।
ਨਹੀਂ, ਮੇਰੇ ਤੋਂ ਗਰਮੀ ਚ ਤੋਰੇ ਜਾਂਦੇ ਆ, ਕੁਛ ਨਹੀਂ ਹਾਲ। ਇਹ ਵੀ ਗਾੜੀ ਮੈਨੂੰ ਲਾ ਦਿੰਦੀ ਆ।
ਚਲੋ ਫਿਰ ਇੱਧਰ ਚੱਲੀਏ ਫਿਰ। ਹਸ਼ੂ ਪੁੱਤ, ਅਸੀਂ ਚੱਲੇ ਈ, ਹੈਂ? ਇੱਥੇ ਰਹਿਣਾ, ਵੀਰੇ ਨਾਲ ਲੜਨਾ ਨਹੀਂ, ਠੀਕ ਆ? ਇੱਥੇ ਸਕੂਲ ਪੈਣਾ।
ਲੜਾਕੀ ਤੇ ਨਹੀਂ ਜ਼ਿਆਦੀ?
ਨਹੀਂ, ਨਹੀਂ ਭਾਬੀ ਜੀ, ਨਹੀਂ ਲੜਦੀ ਨਹੀਂ, ਕੁੜੀ ਤੇ ਬਹੁਤ ਸਿਆਣੀ ਸਾਡੀ।
ਅੱਛਾ, ਅੱਛਾ, ਫਿਰ ਠੀਕ ਆ। ਮੈਂ ਕਿਹਾ ਸ਼ਾਇਦ।
ਚੰਗਾ ਮੰਮੀ। ਅੱਛਾ, ਚੰਗਾ ਪੁੱਤ, ਲੜਨਾ ਨਹੀਂ, ਮੰਮਾ ਨੂੰ ਫੋਨ ਕਰ ਲਿਓ, ਠੀਕ ਆ? ਤੇ ਗੱਲ ਗੁੱਲ ਕਰਾ ਦਿਆ ਕਰਿਓ, ਹੈਂ ਭਾਬੀ ਜੀ।
ਅੱਛਾ, ਕੋਈ ਨਹੀਂ, ਕਰਾ ਦਿਆ ਕਰਾਂਗੇ ਗੱਲ ਨੂੰ, ਕਿਤੇ ਕਿਤੇ ਹੈ ਵਾ, ਭੱਜੀ ਚੱਲੀ ਆ।
ਧਿਆਨ ਰੱਖਿਓ ਨਿਆਣੀ ਦਾ।
ਨਹੀਂ ਰੋਣਾ, ਤੈਨੂੰ ਆ ਪਤਾ, ਜੇ ਤੇ ਨਾ ਜੀ ਲੱਗਾ ਭਈ, ਅਸੀਂ ਤੇ ਤੈਨੂੰ ਸਵੇਰੇ ਕਰ ਦੇਣੇ ਫੋਨ, ਲੈ ਜਾ। ਜੇ ਤੇ ਕੁੜੀ ਲਾ ਲੂ ਜੀ, ਫਿਰ ਤੇ ਠੀਕ ਵਾ, ਜੇ ਨਾ ਲਾਇਆ ਜੀ ਤੇ ਨਿਆਣਾ ਬਿਮਾਰ ਹੋ ਜਾਂਦਾ ਈ।
ਨਹੀਂ ਜੀ, ਉਹਨੇ ਲਾ ਲੈਣਾ, ਮੁੰਡੇ ਇੱਕੋ ਜਿਹੇ ਆ, ਦੋਵੇਂ ਭੈਣ ਭਰਾ ਖੇਡਿਆ ਕਰਨਗੇ।
ਚੱਲ ਫਿਰ ਤੇ ਵੇਖ ਲਾਂਗੇ, ਨਾਨੀ ਕੋਲ ਹੀ ਆ।
ਹਾਂਜੀ।
ਆ ਬੈਗ ਫੜਾ ਦੋ।
ਹਾਂਜੀ, ਹਾਂਜੀ, ਚੇਤਾ ਹੀ ਭੁੱਲ ਗਿਆ, ਮੈਂ ਫੇਰ ਨਾਲ ਹੀ।
ਕਿੰਨੀਆਂ ਕੁ ਵਰਦੀਆਂ? ਤਿੰਨ ਚਾਰ ਲੱਗਦੀਆਂ।
ਹਾਂਜੀ, ਤੇ ਮੈਂ ਦੇ ਜੂੰਗੀ ਜੇ ਕੋਈ ਘਰ ਪਾਉਣ ਨੂੰ ਹੋਣੀਆਂ ਵਧੀਆ ਵਧੀਆ ਤੇ ਮੈਂ ਲੈ
ਚਲੋ, ਮੁੰਡੇ ਦੀਆਂ ਪਈਆਂ ਰੱਖੀਆਂ ਵਾ, ਉਹ ਕੱਢ ਦਾਂਗੇ ਵਿੱਚੋਂ, ਥੋੜੀਆਂ ਆਈਆਂ ਉੱਚੀਆਂ।
ਹਾਂ।
ਪਾਈ ਫਿਰੂਗੀ।
ਭਾਬੀ ਕਿੱਥੇ ਵੜ ਗਈ? ਉਹ ਆਈ ਨਹੀਂ ਬਾਹਰ।
ਉਹ ਲੱਗੀ ਰੋਟੀ ਖਾਣ, ਉਹ ਆਂਦੀ ਮੇਰਾ ਨਹੀਂ ਠੀਕ ਜੀ ਨੀ ਗੀ ਨਾ।
ਜਾਵਾਂ, ਹਨੇਰਾ ਵੇਖ ਕਿੰਨਾ ਨੇ ਅੰਦਰ ਬੈਠਿਆ ਪਤਾ ਹੀ ਨਹੀਂ ਲੱਗਾ ਵੇ ਕਿੰਨਾ ਹਨੇਰਾ ਹੋ ਗਿਆ।
ਚੰਗਾ ਆ ਵੀ ਅੱਧੀ ਰਾਤ ਹੋ ਗਈ ਆ। ਹਾਂ, ਟਾਈਮ ਨਾਲ ਆਉਂਦੇ ਹੁਣ, ਧਿਆਨ ਨਾਲ ਜਾਇਓ।
ਚੱਲ ਚੰਗਾ ਫਿਰ, ਤੇ ਧਿਆਨ ਰੱਖੀ ਮੇਰੀ ਕੁੜੀ ਦਾ ਵੇਲੇ ਪਲੀਜ਼, ਇਹ ਮਿੰਨਤ ਵਾਲੀ ਗੱਲ ਈ, ਰੋਵੇ ਨਾ ਕੁੜੀ।
ਚੰਗਾ। ਕੋਈ ਨੀ ਆ, ਧਿਆਨ ਹੀ ਆ, ਕੋਈ ਨੀ, ਨਾਨੀ ਆ ਕੋਲ, ਨਾਨੀ ਨੇ ਵਾਧੂ ਸਾਂਭ ਲੈਣੀ ਆ।
ਚੱਲ ਚੰਗਾ ਫਿਰ।
ਹਮ। ਧਿਆਨ ਨਾਲ ਜਾਇਓ ਹੁਣ।
ਹਾਂਜੀ ਹਾਂਜੀ।
ਪਹਿਲਾਂ ਅੱਧੀ ਰਾਤ ਲੈ ਕੇ ਤੁਰ ਪੈਣੀ ਆ।
ਮੋੜ ਦੋ।